ਸਰ, ਜੋ ਜਿੱਤ ਰਾਜਾ ਵੜਿੰਗ ਜੀ ਦੀ ਹੋਈ ਹੈ, ਪਹਿਲਾਂ ਸਾਡੇ ਚੈਨਲ ਵੱਲੋਂ ਹੀ ਤੁਹਾਨੂੰ ਮਤਲਬ ਵਧਾਈ ਕਿ ਪੰਜਾਬ ਦੇ ਵਿੱਚ ਇੱਕ ਨਵੀਂ ਕ੍ਰਾਂਤੀ ਜਿਸ ਦਾ ਨਾਂ ਕਿ ਰਾਜਾ ਵੜਿੰਗ, ਤੇ ਉਹ ਆਏ ਨੇ ਤੇ ਉਹ ਆਲ ਓਵਰ ਪੰਜਾਬ ਏਰੀਏ ਦੇ ਵੀ ਪ੍ਰਧਾਨ ਹੈ ਤੇ ਉਹਨਾਂ ਨੂੰ ਪੰਜਾਬ ਦੀ ਰਗ ਰਗ ਦਾ ਪਤਾ ਵੀ ਹੈ ਵੀ ਕਿੱਥੇ ਕਿਹੜੇ ਵਰਕਰ ਤੇ ਕਿਹੜੇ ਕਾਰਿਆਕਰਤਾ ਉਹਨਾਂ ਨਾਲ ਮਤਲਬ ਜੁੜ ਕੇ ਕੰਮ ਕਰ ਰਹੇ ਆ, ਕਿਹੜੇ ਨਹੀਂ ਕਰ ਰਹੇ, ਜਿਨ੍ਹਾਂ ਕਰਕੇ ਉਹਨਾਂ ਨੇ ਆਪਣੇ ਆਪ ਨੂੰ ਮਤਲਬ ਇਸ ਕਾਬਲ ਸਮਝਿਆ ਕਿ ਉਹ ਜਿੱਤ ਸੁਨਿਸ਼ਚਿਤ ਕਰ ਸਕੇ। ਤੇ ਅਸੀਂ ਵੀ ਉਹਨਾਂ ਨੂੰ ਇਸ ਜਿੱਤ 'ਤੇ ਵ- ਵਧਾਈ ਦਿੰਦੇ ਹਾਂ। ਤੇ ਤੁਹਾਡਾ ਕੀ ਕਹਿਣਾ ਇਸ ਜਿੱਤ 'ਤੇ?
ਸਰ, ਮੈਂ ਤੁਹਾਡੇ ਚੈਨਲ ਰਾਹੀਂ ਪਹਿਲਾਂ ਤੁਹਾਡਾ ਧੰਨਵਾਦ ਕਰਦਾ ਵਾਂ ਇੱਥੇ ਆਉਣ 'ਤੇ। ਦੂਸਰੀ ਗੱਲ ਇਹ ਕਹਿਣਾ ਚਾਹੁੰਦਾ ਵਾਂ ਕਿ ਜਿਹੜਾ ਐਮਪੀ ਚੁਣਿਆ ਜਾਣਾ ਚਾਹੀਦਾ, ਇਹ ਸਪੈਸ਼ਲ ਮੈਸੇਜ ਦੇ ਰਿਹਾ ਤੁਹਾਡੇ ਲਈ। ਐਮਪੀ ਚੁਣਿਆ ਜਾਣਾ ਉਹ ਬੰਦਾ ਹੁੰਦਾ ਜਿਹੜਾ ਤੁਹਾਡੇ ਮੁੱਦੇ ਜਿਹੜੇ ਹੈ ਲੈ ਕੇ ਜਾਵੇ। ਅੱਜ ਮੁੱਦਾ ਇਹ ਨਹੀਂ ਹੈ ਧਰਮ ਦਾ ਲੈ ਕੇ ਜਾਣਾ, ਅੱਜ ਮੁੱਦੇ ਹੈਗੇ ਬੇਰੁਜ਼ਗਾਰੀ, ਅਨਪੜ੍ਹਤਾ ਜਿਹੜੀ ਫੈਲੀ ਹੈ ਔਰ ਜਿਹੜੇ ਲੋਕਾਂ 'ਚ ਨਸ਼ਾ ਵਿਕ ਰਿਹਾ, ਸਪੈਸ਼ਲੀ ਇਹ ਮੁੱਦੇ ਹਟਾਏ ਜਾਣ। ਰਾਜਾ ਜੀ 'ਚ ਇੱਕ ਕੁਆਲਿਟੀ ਹੈ। ਦੇਖੋ, ਇੱਕ ਸੰਗਠਨ ਦਾ ਜਿਹੜਾ ਮਾਲਿਕ ਹੁੰਦਾ ਵਾ, ਉਹਦੇ 'ਚ ਕੁਆਲਿਟੀ ਬੇਸ 'ਤੇ ਉਹਨੂੰ ਬਣਾਇਆ ਜਾਂਦਾ। ਪੰਜਾਬ ਪ੍ਰਧਾਨ ਤਾਂ ਰਹੇ ਨੇ, ਰਹੇ ਨੇ ਪੂਰੇ ਇੰਡੀਆ ਦੇ ਰਹੇ ਨੇ ਪ੍ਰਧਾਨ। ਜਿਸ ਹਿਸਾਬ ਨਾਲ ਦੇਖੋ ਕੁਆਲਿਟੀ ਬੇਸ 'ਤੇ ਹੀ ਬੰਦਾ ਉੱਪਰ ਆਉਂਦਾ ਹੈ। ਔਰ ਸਾਨੂੰ ਰਾਹੁਲ ਗਾਂਧੀ ਜਿਹੜੇ ਬਹੁਤ ਅੱਛਾ ਕੈਂਡੀਡੇਟ, ਮੈਂ ਇਹ ਤੁਹਾਨੂੰ ਸਪੈਸ਼ਲੀ ਤੁਹਾਨੂੰ ਦੱਸਣਾ ਚਾਹੁੰਦਾ, ਉਹ ਪਰਿਵਾਰ ਦੇਖੋ ਜਿੱਥੇ ਉਹ ਐਡੀ ਦੂਰੋਂ ਚੱਲ ਕੇ ਇੱਥੇ ਆਏ, ਸਾਡੇ ਵਿੱਚ ਆ ਕੇ ਉਹਨਾਂ ਨੇ ਪਰਿਵਾਰ ਦੀ ਭਾਂਤੀ ਇੱਕ ਸੰਗਠਨ ਨੂੰ ਤਿਆਰ ਕੀਤਾ। ਇੱਕ ਬੜਾ ਵੱਡਾ ਇੱਕ ਕਦਮ ਸੀਗਾ ਕਾਂਗਰਸ ਵਿਕਰੀ ਨੂੰ ਇਕੱਠਾ ਕਰਨਾ ਔਰ ਚਲਾਉਣਾ, ਔਰ ਉਹਨਾਂ ਨੇ ਇੱਕ ਪਹਿਲ ਦੇ ਆਧਾਰ 'ਤੇ ਪਰਿਵਾਰ ਨੂੰ ਅੱਗੇ ਆਪਣੇ ਕੀਤਾ ਔਰ ਸਾਰੇ ਪਰਿਵਾਰ ਹਲਕੇ ਨੂੰ ਲੈ ਕੇ ਚੱਲੇ। ਜਿਹੜੇ ਬੰਦੇ ਨੇ ਇੱਕ ਮਹੀਨੇ ਦੇ ਵਿੱਚ ਲੋਕਾਂ ਦਾ ਪਿਆਰ ਇੰਨਾ ਜਿੱਤ ਲਿਆ, ਔਰ ਤੁਸੀਂ ਦੇਖੋ ਬਿੱਟੂ ਜੀ ਨੂੰ ਅਸੀਂ ਪੰਦਰਾਂ ਸਾਲ ਤੋਂ ਜਿਤਾਉਂਦੇ ਆ ਰਹੇ ਹਾਂ, ਸਾਡਾ ਕਿੰਨਾ ਕੁ ਪਰਿਵਾਰ ਕਾਂਗਰਸ ਦਾ ਪਰਿਵਾਰ ਹੋਏਗਾ। ਅਸੀਂ ਉਸ ਬੰਦੇ ਨੂੰ ਹਟਾ ਕੇ ਹੁਣ ਰਾਜਾ ਜੀ ਨੂੰ ਅੱਗੇ ਸੌਂਪਿਆ, ਆਪਣੇ ਦਿਲ ਸੌਂਪੇ ਆ। ਕਹਿੰਦੇ ਦਿਲਾਂ ਦਾ ਰਾਜਾ ਸਾਡਾ ਰਾਜਾ। ਇਹ ਕਿਵੇਂ ਨਾਰਾ ਨਿਕਲਿਆ? ਇਹ ਐਵੇਂ ਨਹੀਂ ਨਿਕਲਦਾ ਰਾਜਾ, ਇਹ ਤਾਂ ਹੀ ਨਿਕਲਿਆ ਜੇ ਦਿਲ ਤੇ ਤੁਹਾਡੇ ਪਿਆਰ ਹੁੰਦਾ ਹੈ। ਤੁਸੀਂ ਉਹਨਾਂ ਦੇ ਪਰਿਵਾਰ ਦਾ ਇੱਕ ਇੱਕ ਬੰਦਾ ਦੇਖੋ, ਉਹਨਾਂ ਨੇ ਤੁਹਾਨੂੰ ਦਿਲ 'ਚ ਰੱਖ ਕੇ ਆਪਣਾ ਸਮਝ ਕੇ ਔਰ ਓਨਾ ਹੀ ਪਿਆਰ ਲੁਧਿਆਣਾ ਵਾਲਿਆਂ ਨੇ ਦਿੱਤਾ ਔਰ ਵੋਟਾਂ ਦੇ ਪ੍ਰਤੀ ਰੂਪ ਦਿੱਤਾ। ਔਰ ਅੱਜ ਉਹ ਪਰਿਵਾਰ ਸਾਡੇ 'ਚ ਆ ਕੇ ਖੁਦ ਕਹਿ ਰਿਹਾ ਕਿ ਜਿੰਨਾ ਅਸੀਂ ਪਿਆਰ ਦੀ ਉਮੀਦ ਨਹੀਂ ਕੀਤੀ, ਸਾਨੂੰ ਲੋਕਾਂ ਨੇ ਓਨਾ ਪਿਆਰ ਦਿੱਤਾ ਹੈ। ਔਰ ਵਾਅਦਾ ਕਰਦੇ ਹਾਂ ਤੁਹਾਨੂੰ, ਜਿੰਨਾ ਤੁਸੀਂ ਲੋਕਾਂ ਨੇ ਪਿਆਰ ਵੋਟਾਂ ਦੇ ਪ੍ਰਤੀ ਉਹਨਾਂ ਨੂੰ ਦਿੱਤਾ ਹੈ, ਉਹ ਤੁਹਾਨੂੰ ਵਾਪਸੀ ਜ਼ਰੂਰ ਦੇਣਗੇ। ਔਰ ਇੱਥੇ ਸਾਡੀ ਕਾਂਗਰਸ ਪ੍ਰਚੰਡ ਬਹੁਮਤ ਦੇ ਨਾਲ ਅੱਗੋਂ ਸਾਡਾ ਵਿਕਾਸ ਕਰੇਗੀ ਔਰ ਲੋਕਾਂ ਨੂੰ ਮੁੱਦਿਆਂ ਦੀ ਰਾਜਨੀਤੀ ਸਿਖਾਏਗੀ, ਧਰਮਾਂ ਦੀ ਰਾਜਨੀਤੀ ਨਹੀਂ ਸਿਖਾਏਗੀ। ਮੈਂ ਤੁਹਾਡੇ ਸਾਰਿਆਂ ਦਾ ਧੰਨਵਾਦ ਕਰਦਾ ਵਾਂ ਔਰ ਸਪੈਸ਼ਲੀ ਲੁਧਿਆਣਾ ਦੇ ਹੋਰ ਹਰ ਹਰ ਕਿਸੇ ਨਾਗਰਿਕ ਦਾ ਕਰਦਾ ਵਾਂ, ਜਿਸ ਬੰਦੇ ਨੇ ਆਪਣਾ ਟਾਈਮ ਕੱਢ ਕੇ, ਜਿਸ ਬੰਦੇ ਨੇ ਗਰਮੀ ਦੇ ਵਿੱਚ ਇੰਨੀ ਕੰਪੇਨ ਕੀਤੀ ਔਰ ਲੋਕਾਂ ਨੂੰ ਧਰਮ ਦੇ ਨਾਲ ਨਾਲ ਰਾਜਨੀਤੀ ਤੋਂ ਇਲਾਵਾ ਇਲਾਵਾ ਇੱਕ ਇਹ ਚੀਜ਼ ਸਿਖਾਏਗੀ ਕਿ ਦੁਨੀਆਦਾਰੀ ਔਰ ਆਪਸੀ ਭਾਈਚਾਰਾ ਸਾਰਿਆਂ ਨਾਲੋਂ ਵੱਡਾ ਤਾਕਤ ਹੈ। ਔਰ ਮੈਂ ਉਮੀਦ ਕਰਦਾ ਇਹ ਲੋਕਾਂ ਦਾ ਵਿਸ਼ਵਾਸ ਬਣਿਆ ਰਹੇਗਾ। ਸਾਡੀ ਟੀਮ ਦੇ ਪ੍ਰਧਾਨ ਸੰਜੇ ਤਲਵਾੜ ਜੀ, ਜ਼ਿਲ੍ਹਾ ਪ੍ਰਧਾਨ ਜੋ ਹੈਗੇ ਨੇ, ਦਿਨ ਰਾਤ ਇੱਕ ਕੀਤਾ, ਉਹਨਾਂ ਦੀ ਮਿਹਨਤ ਸਦਕਾ ਹੈ ਕਿ ਉਹਨਾਂ ਨੇ ਆਪਣੇ ਹਲਕੇ ਤੋਂ ਇਲਾਵਾ ਸਾਰੇ ਲੁਧਿਆਣੇ 'ਚ ਕੰਪੇਨ ਕੀਤੀ ਔਰ ਉਹ ਕੰਪੇਨ ਦਾ ਰਿਜ਼ਲਟ ਹੈ ਜੀ, ਕਾਂਗਰਸ ਨੇ ਆਪਣਾ ਇਸ ਹਲਕੇ ਤੋਂ ਵੀ ਬੜੀ ਅੱਛੀ ਵੋਟ ਬੈਂਕ ਪ੍ਰਾਪਤ ਕੀਤਾ ਔਰ ਲੋਕਾਂ ਨੂੰ ਵਾਪਸ ਉਸ ਮੁੱਖ ਧਾਰਾ 'ਚ ਵਾਪਸ ਲੈ ਕੇ ਆਏ ਨੇ ਜਿੱਥੋਂ ਉਹ ਥੋੜ੍ਹੇ ਜਿਹੇ ਹਿੱਲ ਗਏ ਸੀ। ਮੈਂ ਤੁਹਾਡਾ ਧੰਨਵਾਦ ਕਰਦਾ ਜੀ ਸਾਰਿਆਂ ਦਾ।
ਰਿਹਾ, ਜਿਹੜੀ ਕਿ ਕਾਂਗਰਸ 'ਤੇ ਥੋੜ੍ਹੀ ਜਿਹੀ ਠੱਲ ਪੈ ਚੁੱਕੀ ਸੀ, ਜਿਹੜੇ ਸੋਚਦੇ ਸੀ ਪਤਾ ਨਹੀਂ ਕੀ ਹੋਣਾ ਅੱਗੇ, ਕੀ ਨਹੀਂ ਹੋਣਾ, ਲੇਕਿਨ ਉਹ ਜੁਝਾਰੂ ਲੀਡਰ ਸੀ, ਸਾਡੇ ਵਰਗੇ ਮਤਲਬ ਇੱਕ ਜੋਸ਼ੀਲੇ ਲੀਡਰ ਸੀ। ਉਹਨਾਂ ਨੇ ਆ ਕੇ ਜਿਹੜਾ ਆਉਂਦਿਆਂ ਸਾਰ ਲੁਧਿਆਣਾ ਸੰਭਾਲਿਆ ਅਤੇ ਜਿਨ੍ਹਾਂ ਦੇ ਰਹਿਨੁਮਾਈ ਦੇ ਵਿੱਚ ਜਿੱਦਾਂ ਸਾਡੇ ਸੰਜੇ ਤਿਵਾੜੀ ਜਿਹੜੇ ਲੁਧਿਆਣਾ ਸ਼ਹਿਰੀ ਦੇ ਪ੍ਰਧਾਨ ਹੈ, ਉਹਨਾਂ ਦੀ ਪੂਰੀ ਪੁਰਜੋਰ ਸਪੋਰਟ ਰਹੀ ਉਹਨਾਂ ਦੇ ਵਿੱਚ। ਅਤੇ ਜਦੋਂ ਤੁਹਾਨੂੰ ਪਤਾ ਹਮ ਪਿਆਲੇ ਹਮ ਉਮਰ ਮਿਲ ਜਾਣ ਤਾਂ ਫਿਰ ਤਾਂ ਤੁਹਾਨੂੰ ਪਤਾ ਰੌਣਕਾਂ ਹੀ ਲੱਗ ਜਾਂਦੀਆਂ, ਫਿਰ ਤਾਂ ਪਾਰਟੀ ਤੋਂ ਆਪਣੇ ਆਪ ਹੀ ਜੋਸ਼ ਆ ਜਾਂਦਾ। ਜੇ ਲੀਡਰ ਸਾਡਾ ਜੋਸ਼ੀਲਾ ਹੋਵੇ ਤਾਂ ਵਰਕਰ ਜੋਸ਼ ਤਾਂ ਆਪੇ ਆ ਜਾਂਦਾ। ਸੋ ਇਹਨਾਂ ਦਾ ਮੁੱਖ ਏਜੰਡਾ ਸੀ ਲੁਧਿਆਣੇ ਦੇ ਵਿੱਚ ਵੱਧ ਤੋਂ ਵੱਧ ਆਪਣੀ ਕਾਂਗਰਸ ਨੂੰ ਦੁਬਾਰਾ ਜਿੰਦਾ ਕਰਨਾ। ਸੋ ਰਿਜ਼ਲਟ ਤੁਹਾਡੇ ਸਾਹਮਣੇ ਹੈ, ਰਾਜਾ ਵੜਿੰਗ ਜੀ ਪੁਰਜੋਰ ਵੋਟਾਂ ਤੋਂ ਜਿੱਤੇ ਨੇ, ਬਹੁਤ ਵਧੀਆ ਭਾਰੀ ਮਤਾਂ ਤੋਂ ਜਿੱਤੇ ਨੇ।
ਨਹੀਂ, ਇੱਕ ਜਿਹੜਾ ਮਤਲਬ ਇਹਨੂੰ ਕਹਿੰਦੇ ਸੀ ਇਹ ਬਾਹਰੀ ਵਿਅਕਤੀ ਹੈ ਜੀ, ਮਤਲਬ ਉਹ ਉਹਦੇ ਬਾਰੇ ਕੀ ਕਹਿਣਾ ਤੁਹਾਡਾ?
ਸਰ, ਇਹੀ ਗੱਲ ਹੈ ਨਾ, ਹੁਣ ਦੂਜੀਆਂ ਪਾਰਟੀ ਵਾਲਿਆਂ ਕੋਲ ਏਜੰਡਾ ਤਾਂ ਹੁੰਦਾ ਨਹੀਂ, ਉਹ ਤਾਂ ਇਹ ਦੇਖਦੇ ਵੀ ਅਸੀਂ ਸਿਟੀਜ਼ਨ ਆ ਲੁਧਿਆਣੇ ਦੇ। ਉਹ ਤਾਂ ਬੰਗਲਾਦੇਸ਼ ਤੋਂ ਥੋੜ੍ਹੀ ਆਇਆ ਜੀ, ਉਹ ਵੀ ਤਾਂ ਪੰਜਾਬ, ਪੂਰਾ ਪੰਜਾਬ ਸੰਭਾਲ ਰਹੇ, ਪੰਜਾਬ ਪ੍ਰਧਾਨ ਹੈ, ਤਿੰਨ ਵਾਰ ਦੇ ਐਮ ਐਲ ਏ ਹੈ, ਟਰਾਂਸਪੋਰਟ ਮੰਤਰੀ ਰਹਿ ਚੁੱਕੇ। ਅਤੇ ਉਸ ਤੋਂ ਬਾਅਦ ਫਿਰ ਦੇਖੋ ਤੁਸੀਂ ਬਾਹਰੀ ਵਿਅਕਤੀ, ਇਹ ਪੰਜਾਬ ਹੈ ਯਾਰ, ਇੱਥੇ ਤਾਂ ਬਾਹਰ ਬੂਰ ਦਾ ਤਾਂ ਕੋਈ ਜਿਹੜਾ ਘਰ ਆ ਗਿਆ ਉਹ ਰੱਬ ਦੇ ਬਰਾਬਰ ਹੈ, ਉਹਦੇ ਬਾਹਰ ਦਾ ਤਾਂ ਕੋਈ ਮਤਲਬ ਨਹੀਂ। ਇਹ ਤਾਂ ਪਾਰਟੀਆਂ ਕੋਲ ਕੋਈ ਸ਼ਗੁਫਾ ਹੈ ਨਹੀਂ ਸੀ ਰਾਜਾ ਵੜਿੰਗ ਨੂੰ ਲੈ ਕੇ, ਉਹਨਾਂ ਤਾਂ ਪਹਿਲਾਂ ਹੀ ਟੈਨਸ਼ਨ ਪੈ ਗਈ ਸੀ ਇਹ ਕਿੱਥੋਂ ਆ ਗਿਆ ਨੇ ਤਾਂ ਹਰਾ ਰਹੇ ਨਾ ਸਾਨੂੰ ਪੰਜ ਮਿੰਟ। ਇਸ ਕਰਕੇ ਉਹਨਾਂ ਨੇ ਬਾਹਰੀ ਸ਼ਬਦ ਦਾ ਇਸਤੇਮਾਲ ਕੀਤਾ ਤਾਂ ਕਿ ਲੋਕਾਂ ਦਾ ਮਾਈਂਡ ਚੇਂਜ ਕਰ ਸਕੇ। ਲੇਕਿਨ ਲੋਕ ਬਹੁਤ ਸਿਆਣੇ ਸੀ, ਉਹਨਾਂ ਨੂੰ ਪਤਾ ਸੀ ਇਹ ਸਾਡੇ ਪੰਜਾਬ ਦਾ ਭਲਾ ਸੋਚਣ ਵਾਲਾ ਹੈ ਰਾਜਾ ਵੜਿੰਗ, ਇਹ ਪੰਜਾਬ ਪੂਰਾ ਜਿਹੜਾ ਪੂਰਾ ਪੰਜਾਬ ਸੰਭਾਲ ਸਕਦਾ ਤੇ ਉਹ ਲੁਧਿਆਣਾ ਕੀ ਹੁੰਦੇ ਵਾਸਤੇ। ਸੋ ਬਹੁਤ ਬਹੁਤ ਧੰਨਵਾਦ ਹੈ ਲੁਧਿਆਣਾ ਕਾਂਗਰਸ ਵੋਟਰਾਂ ਦਾ।
ਨਹੀਂ, ਤੁਹਾਨੂੰ ਜਿਹੜਾ ਮਤਲਬ ਲੱਗਦਾ ਕਿ ਇਹ ਧਰਮ ਨਿਰਪੇਖਤਾ ਦਾ ਪੱਖ ਵੀ ਇਹ 'ਚ ਚੱਲਿਆ, ਕਿਤੇ ਨਾ ਕਿਤੇ ਧਰਮ ਨੂੰ ਲੈ ਕੇ ਭਾਜਪਾ ਨੇ ਉਹ ਫੈਕਟਰ ਨਹੀਂ ਲਿਆਇਆ, ਨਾ ਲੋਕਾਂ ਨੇ ਮੰਨਿਆ, ਪਰ ਉਹ ਜਿਹੜਾ ਧਰਮ ਦਾ ਫੈਕਟਰ ਹੈ ਉਹ ਕਿੰਨਾ ਕੁ ਚੱਲਿਆ?
ਸਰ, ਇੱਦਾਂ ਦੇਖੋ, ਭਾਜਪਾ ਕੋਲ ਦੇਖੋ ਪਹਿਲੀ ਗੱਲ ਤਾਂ ਹੈ ਕਿ ਜੇ ਦਸ ਸਾਲ ਤੋਂ ਮੋਦੀ ਜੀ ਸਾਡੇ ਪ੍ਰਧਾਨ ਮੰਤਰੀ ਰਹੇ ਨੇ ਤੇ ਭਾਜਪਾ ਕੋਲ ਮੈਨੂੰ ਤਾਂ ਸਮਝ ਨਹੀਂ ਆਉਂਦੀ, ਐਡੀ ਵੱਡੀ ਪਾਰਟੀ ਹੋਣ ਦੇ ਬਾਵਜੂਦ ਇੱਕ ਮੰਦਰ ਤੋਂ ਇਲਾਵਾ ਕੋਈ ਉਹਨਾਂ ਕੋਲ ਹੈ ਹੀ ਨਹੀਂ ਜਿਹੜੇ ਲੋਕਾਂ ਦੇ ਵਿੱਚ ਲਿਆ ਸਕਣ। ਕਾਂਗਰਸ ਕੋਲ ਤਾਂ ਬੇਸ਼ੁਮਾਰ ਚੀਜ਼ਾਂ ਹੈ, ਬੇਰੁਜ਼ਗਾਰੀ ਖਤਮ ਕਰਨੀ, ਮਹਿੰਗਾਈ ਖਤਮ ਕਰਨੀ, ਸਾਰਾ ਕੁਝ ਇਹ ਤਾਂ ਕਾਂਗਰਸ ਹੀ ਕਰ ਸਕਦੀ ਹੈ ਨਾ ਭਾਜੀ। ਬੀਜੇਪੀ ਨੇ ਇੱਕ ਇਹੀ ਏਜੰਡਾ ਲੈ ਕੇ ਲੋਕਾਂ ਨੂੰ ਗੁੰਮਰਾਹ ਕੀਤਾ ਸੀ। ਪਰ ਚਲੋ ਅਸੀਂ ਕਹਿੰਦੇ ਹਾਂ ਸ਼੍ਰੀ ਰਾਮ ਪ੍ਰਭੂ ਦਾ ਜੁਗਾ ਜੁਗਾ ਤੋਂ ਰਾਜਾ, ਲੇਕਿਨ ਇਹਨਾਂ ਨੇ ਸ਼੍ਰੀ ਰਾਮ ਜੀ ਨੂੰ ਆਪਣੀ ਪਾਰਟੀ ਦੇ ਇੱਕ ਆਇਡੈਂਟੀ ਬਣਾਤਾ। ਜਿਹੜਾ ਇਹਨਾਂ ਨੇ ਨਾਰਾ ਦਿੱਤਾ ਚਾਰ ਸੌ ਪਾਰ, ਸ਼ਾਇਦ ਭਗਵਾਨ ਜੀ ਨੂੰ ਇਹ ਪਸੰਦ ਨਹੀਂ ਸੀ, ਇਸ ਕਰਕੇ ਅਯੋਧਿਆ ਦੀ ਸੀਟ ਹੀ ਹਾਰ ਗਏ ਜਿੱਥੋਂ ਅਯੋਧਿਆ ਰਾਮ ਮੰਦਿਰ ਬਣਿਆ ਸੀ। ਦੇਖੋ ਕਿੱਡੀ ਵੱਡੀ ਗੱਲ।
ਤੇ ਬਿੱਟੂ ਦੇ ਹਾਰਨ ਦੇ ਕੀ ਫੈਕਟਰ ਨੇ, ਕੀ ਕਮੀਆਂ ਰਹਿ ਗਈਆਂ? ਉਹ ਤਾਂ ਕਹਿੰਦੇ ਜੀ ਸਾਡੇ ਜਿਹੜੇ ਹੈ ਮਤਲਬ ਅਸੀਂ ਇੰਨਾ ਕੁਝ ਕਰਾਤਾ, ਲੁਧਿਆਣੇ ਵਾਲਿਆਂ ਨੇ ਸਾਨੂੰ ਮੂੰਹ ਨਹੀਂ ਲਾਇਆ।
ਸਰ ਇੱਦਾਂ ਹੈ, ਦੇਖੋ ਬਿੱਟੂ ਜੀ ਦਾ ਸਭ ਤੋਂ ਪਹਿਲਾਂ ਪਹਿਲਾ ਵੱਡਾ ਹਾਰ ਦਾ ਇਫੈਕਟ ਹੈ ਜਿਹੜੀ ਧੋਖੇਬਾਜ਼ੀ, ਜਿਹੜੇ ਉਹਨਾਂ ਨੇ ਤਮਾਮ ਕਾਂਗਰਸੀ ਦੇ ਦਿਲ ਤੇ ਸੱਟ ਮਾਰੀ ਹੈ। ਬਿਨਾਂ ਕਿਸੇ ਨੂੰ ਵਿਸ਼ਵਾਸ 'ਚ ਲੈ ਕੇ ਉਹਨਾਂ ਨੇ ਪਾਰਟੀ ਚੇਂਜ ਕੀਤੀ। ਸ਼ਾਇਦ ਉਹਨਾਂ ਦੇ ਮਨ 'ਚ ਲਾਲਚ ਸੀ ਕਿਤੇ ਸੈਂਟਰ 'ਚ ਤੀਸਰੀ ਵਾਰ ਮੋਦੀ ਜੀ ਆਉਣਗੇ, ਮੈਨੂੰ ਮਿਨਿਸਟਰੀ ਵੀ ਮਿਲ ਜੇਗੀ, ਮੈਨੂੰ ਉਹ ਵੀ ਮਿਲ ਜੇਗਾ, ਮੈਂ ਜਿੱਤ ਵੀ ਜਾਵਾਂਗਾ। ਲੇਕਿਨ ਇਹ ਤੁਹਾਨੂੰ ਪਤਾ ਲੁਧਿਆਣੇ ਸ਼ਹਿਰ ਵਾਲੇ ਬੜੇ ਸਮਝਦਾਰ ਹੈ, ਉਹਨਾਂ ਨੂੰ ਪਤਾ ਕਿਹੜਾ ਬੰਦਾ ਡਿਜ਼ਰਵ ਕਰਦਾ, ਕਿਹੜਾ ਨਹੀਂ ਕਰਦਾ।
ਤੇ ਇੱਕ ਜਿਹੜਾ ਮਤਲਬ ਜਿੱਦਾਂ ਹੁਣ ਵੜਿੰਗ ਸਾਹਿਬ ਦੇ ਅੱਗੇ ਕੀ ਕਾਰਿਆਕ੍ਰਮ ਹੈ ਹੁਣ, ਜਿੱਦਾਂ ਮਤਲਬ ਜਿੱਤ ਹੋ ਗਈ, ਉਸ ਤੋਂ ਬਾਅਦ ਜਿਹੜੇ ਮੇਨ ਮੁੱਦੇ ਕੀ ਹੈ ਜਿਹੜੇ ਤੁਸੀਂ ਦੇਖਦੇ ਕਿ ਉਹ ਪਹਿਲ ਦੇ ਆਧਾਰ ਤੇ ਕਰਨੇ ਚਾਹੀਦੇ?
ਸਰ ਫਿਲਹਾਲ ਤਾਂ ਸਰ ਮੇਨ ਮੁੱਦਾ ਤਾਂ ਜਿਹੜਾ ਦੇਖੋ ਜੀ, ਮੇਨ ਤਾਂ ਆਪਣਾ ਇੱਥੇ ਬੁੱਢੇ ਨਾਲੇ ਦਾ ਮੇਨ ਜਿਹੜਾ ਇਸ ਟਾਈਮ ਰੁਕਿਆ ਪਿਆ, ਜਿੱਥੇ ਕਿ ਸਾਰੀ ਪਾਰਟੀਆਂ ਨੇ ਬੁੱਢੇ ਨਾਲੇ ਤੇ ਰਾਜਨੀਤੀ ਕੀਤੀ ਪਰ ਕਰਮ ਕਿਸੇ ਨੇ ਵੀ ਨਹੀਂ ਕੀਤਾ ਉਸ ਚੀਜ਼ ਤੇ। ਸੋ ਵੜਿੰਗ ਸਾਹਿਬ ਦਾ ਪਹਿਲਾ ਏਜੰਡਾ ਤਾਂ ਇਹ ਹੈ ਵੀ ਬੁੱਢੇ ਨਾਲੇ ਨੂੰ ਕਲੀਅਰ ਕਰਾਂਗੇ, ਠੀਕ ਹੈ ਜੀ, ਬਿਲਕੁਲ ਸਾਫ਼ ਸੁਥਰਾ ਰੱਖਾਂਗੇ। ਫਿਰ ਉਸ ਤੋਂ ਬਾਅਦ ਜਿਹੜੀ ਜਿਹੜੀ ਰਿਕੁਆਇਰਮੈਂਟ ਆਪਣੇ ਲੁਧਿਆਣਾ ਵਾਸੀਆਂ ਵਾਸਤੇ ਮਸਟ ਹੈ, ਜਿਹੜੀ ਚਾਹੀਦੀ ਹੈ, ਤੁਹਾਨੂੰ ਪਤਾ ਜੋਸ਼ੀਲਾ ਲੀਡਰ ਲੀਡਰ ਹੈ, ਲੋਕ ਸਭਾ 'ਚ ਵੀ ਬੋਲਦਾ, ਵਿਧਾਨ ਸਭਾ 'ਚ ਵੀ ਬੋਲਦਾ, ਉਹਦੀ ਆਵਾਜ਼ ਨੂੰ ਸਭ ਸੁਣਦੇ ਨੇ। ਉਹ ਆਪਣੇ ਲੁਧਿਆਣਾ ਸ਼ਹਿਰ ਵਾਸੀਆਂ ਦੀ ਆਵਾਜ਼ ਉੱਥੇ ਤੱਕ ਜ਼ਰੂਰ ਪਹੁੰਚਾਉਣਗੇ, ਜਿਹੜੀ ਜਿਹੜੀ ਪ੍ਰੋਬਲਮ ਹੈ ਉਹਨਾਂ ਨੂੰ ਸੋਲਵ ਕਰਨਗੇ। ਸੋ ਇਸ ਕਰਕੇ ਲੁਧਿਆਣਾ ਵਾਲਿਆਂ ਨੇ ਉਹਨਾਂ ਨੂੰ ਭਾਰੀ ਬਹੁਮਤ ਨਾਲ ਜਿਤਾ ਕੇ ਇੱਥੇ ਲਿਆਂਦਾ।
ਤੁਹਾਨੂੰ ਇਹ ਲੱਗਦਾ ਨਹੀਂ ਕਿ ਮਤਲਬ ਜਿਹੜਾ ਜੇ ਕਾਂਗਰਸ ਦੇ ਏਜੰਡੇ ਤੇ ਆਮ ਆਦਮੀ ਪਾਰਟੀ ਕੰਮ ਕਰ ਲੈਂਦੀ, ਸ਼ਾਇਦ ਸੂਰਤ ਕੋਈ ਹੋਰ ਹੁੰਦੀ? ਜਿੱਦਾਂ ਜਿਹੜੇ ਇਹਨਾਂ ਦੇ ਪ੍ਰੋਜੈਕਟ ਸੀਗੇ, ਜਿੱਦਾਂ ਸੰਜੇ ਤਲਵਾੜ ਨੇ ਜਿਹੜੇ ਪਹਿਲੇ ਪ੍ਰੋਜੈਕਟ ਸੀਗੇ, ਜੇ ਉਹਨਾਂ ਉੱਤੇ ਕੰਮ ਕਰ ਜਾਂਦੀ ਤੇ ਕੀ ਪ- ਕੀ ਹੋ ਹੋ ਨਹੀਂ ਸਕਦਾ ਸੀ ਕਿ ਇਹ ਮਤਲਬ ਜਿੱਤ ਇਹਨਾਂ ਦੀ ਹੋ ਜਾਂਦੀ?
ਸਰ ਸੋਚ ਤੇ ਸਮਝ ਨਾ ਰੱਬ ਸਾਰਿਆਂ ਨੂੰ ਬਰਾਬਰ ਦੀ ਨਹੀਂ ਦਿੰਦਾ, ਸੋਚ ਸਮਝ ਦਾ ਬੜਾ ਵੱਡਾ ਫੈਕਟ ਹੈ। ਸੰਜੇ ਤਲਵਾੜ ਜੀ ਇੱਕ ਐਜੂਕੇਟਿਡ ਪਰਸਨ ਨੇ, ਉਹਨਾਂ ਨੇ ਸਭ ਤੋਂ ਪਹਿਲਾਂ ਡਿਵੈਲਪਮੈਂਟ ਦਾ ਮੁੱਦਾ ਲੈ ਕੇ ਇੱਥੇ ਚੱਲੇ ਸੀ, ਉਹਨਾਂ ਨੂੰ ਕੁਝ ਹੋਰ ਕੋਈ ਲਾਲਚ ਨਹੀਂ ਸੀ। ਉਹ ਕਹਿੰਦੇ ਵੀ ਇੰਨਾ ਪਿਆਰ ਲੋਕਾਂ ਨੇ ਮੈਨੂੰ ਦਿੱਤਾ, ਫਸਟ ਟਾਈਮ ਮੈਂ ਐਮ ਐਲ ਏ ਬਣ ਗਿਆ, ਆ ਕੇ ਉਹਨਾਂ ਨੇ ਸਾਰਾ ਕੁਝ ਕੀਤਾ, ਪਰ ਪਤਾ ਨਹੀਂ ਜਨਤਾ ਤੋਂ ਕੋਈ ਸਾਡੇ ਤੋਂ ਕੋਈ ਗਲਤੀ ਹੋ ਗਈ ਜਿਹੜੀ ਸਾਨੂੰ ਦੁਬਾਰਾ ਉਹਨਾਂ ਨੇ ਕੁਰਸੀ ਨਹੀਂ ਦਿੱਤੀ। ਪਰ ਫਿਰ ਵੀ ਉਹਨਾਂ ਦਾ ਸ਼ੁਕਰ ਹੈ ਜਿਹੜਾ ਇਸ ਵਾਰ ਇਹਨਾਂ ਨੇ ਸਾਨੂੰ ਤੇਤੀ ਤੋਂ ਬਿਆਲੀ ਤੱਕ ਪਹੁੰਚਾਤਾ। ਇਹ ਕਾਂਗਰਸ ਦੀ ਵੋਟ ਬੈਂਕ ਇਸ ਇਸ ਇਲੈਕਸ਼ਨ 'ਚ ਜ਼ਰੂਰ ਵਧਿਆ, ਝਾੜੂ ਬਿਲਕੁਲ ਡਾਊਨ ਹੋ ਗਿਆ। ਤੇ ਇਹ ਸੰਜੇ ਤਲਵਾੜ ਜੀ ਦੀ ਕੋਈ ਅਚੀਵਮੈਂਟ ਸੀ, ਕੀਤੇ ਹੋਏ ਕੰਮ ਹੀ ਸੀ ਜਿਹੜੇ ਲੋਕਾਂ ਨੇ ਸਾਨੂੰ ਪਿਆਰ ਦਿੱਤਾ।
ਹੁਣ ਇਨ ਫਿਊਚਰ ਮਤਲਬ ਕਾਂਗਰਸ ਦੀਆਂ ਸਰਕਾਰਾਂ ਆਉਗੀਆਂ?
ਸਰ ਬਿਲਕੁਲ ਆਉਣਗੇ, ਡੈਫੀਨੇਟ। ਦੋ ਦੋ ਹਜ਼ਾਰ ਸਤਾਈ ਵਿਧਾਨ ਸਭਾ ਦੇਖਿਓ ਤੁਸੀਂ, ਕਾਂਗਰਸ ਠਾਠਾਂ ਮਾਰਦਾ ਦੇਖਿਓ, ਸੀਟਾਂ ਲੈ ਕੇ ਸਰਕਾਰ ਬਣਾਏਗੀ, ਬਕਾਇਦਾ ਬਣਾਏਗੀ। ਜਿੱਥੇ ਐਡੇ ਜੋਸ਼ੀਲੇ ਲੀਡਰ ਹੋਣ, ਰਾਜੇ ਵੜਿੰਗ ਵਰਗਾ ਜਿਹੜਾ ਪੰਜਾਬ ਪ੍ਰਧਾਨ ਦਿੱਤਾ ਕਾਂਗਰਸ ਪਾਰਟੀ ਨੇ, ਉਹ ਬੰਦਾ ਤਾਂ ਨਹੀਂ ਟਿਕਣ ਦਿੰਦਾ, ਬਹਿਣ ਦਿੰਦਾ ਟਿੱਕੇ ਕਾਂਗਰਸੀਆਂ ਨੂੰ। ਉਹਨਾਂ ਦਾ ਵੱਧ ਚੜ੍ਹ ਕੇ ਜੋਸ਼ ਦੇ ਕੇ ਐਤਕੀ ਦੋ ਹਜ਼ਾਰ ਸਤਾਈ 'ਚ ਭਾਰੀ ਬਹੁਮਤ ਨਾਲ ਅਸੀਂ ਆਪਣੀ ਸਰਕਾਰ ਬਣਾਉਣੀ ਹੈ, ਜੋ ਮਰਜ਼ੀ ਹੋ ਜਾਏ ਕਾਂਗਰਸ ਪਾਰਟੀ ਕਮ ਬੈਕ ਕਰੇਗੀ ਪੰਜਾਬ ਦੇ ਵਿੱਚ।
Thank you.
ਕੁਝ ਸਾਥੀ ਕਰਦੇ ਨੇ ਬੀਜੇਪੀ ਵਾਲੇ, ਉਹਨਾਂ ਨੂੰ ਮੇਰੀ ਬੇਨਤੀ ਹੈ ਕਿ ਪੰਜਾਬ ਨੂੰ ਇਦਾਂ ਨਹੀਂ ਜਿੱਤਿਆ ਜਾ ਸਕਦਾ। ਪੰਜਾਬ ਨੂੰ ਗੱਲ ਲਾ ਕੇ ਜਿੱਤਿਆ ਜਾ ਸਕਦਾ, ਡਰਾ ਕੇ ਨਹੀਂ ਜਿੱਤਿਆ ਜਾ ਸਕਦਾ, ਪੁਲਿਸ ਦੇ ਡੰਡੇ ਨਾਲ ਨਹੀਂ ਜਿੱਤਿਆ ਜਾ ਸਕਦਾ। ਉਹਦਾ ਸੁਨੇਹਾ ਪੰਜਾਬ ਦੇ ਲੋਕਾਂ ਨੇ ਤੁਹਾਨੂੰ ਦਿੱਤਾ। ਤੇਰਾਂ ਸੀਟਾਂ ਤੁਸੀਂ ਕਹਿੰਦੇ ਸੱਤਾ ਸਰਕਾਰ 'ਚ ਸਭ ਤੋਂ ਵੱਡੀ ਪਾਰਟੀ ਦੇ ਰੂਪ ਦੇ ਵਿੱਚ ਕਾਂਗਰਸ ਪਾਰਟੀ ਉਭਰੀ। ਨਾ ਅਸੀਂ ਸੈਂਟਰ 'ਚ ਹੈ, ਨਾ ਅਸੀਂ ਪੰਜਾਬ 'ਚ ਹੈ।
ਸੋ ਤਾਕਤ ਦਾ ਜ਼ੋਰ ਨਾ ਅਜਮਾਓ, ਨਾ ਦਿਖਾਓ। ਪਿਆਰ ਨਾਲ ਲੋਕਾਂ ਨੂੰ ਗਲਵੱਕੜੀ ਪਾਓਗੇ ਤਾਂ ਤੁਸੀਂ ਸ਼ਾਇਦ ਕੁਝ ਹਾਸਲ ਕਰ ਸਕਦੇ ਹੋ, ਨਹੀਂ ਨਹੀਂ ਕੁਝ ਹਾਸਲ ਹੋਏਗਾ। ਦਿਲ ਦੀਆਂ ਗਹਿਰਾਈਆਂ ਚੋਂ ਸੰਜੇ ਦਾ, ਮੇਰੇ ਭਰਾ ਦਾ ਬਹੁਤ ਧੰਨਵਾਦ। ਇਸ ਬੰਦੇ ਨੇ ਆਪਦੇ ਭਰਾਵਾਂ ਵਾਲਾ, ਸਕੇ ਭਰਾਵਾਂ ਵਾਲਾ ਫਰਜ਼ ਨਿਭਾਇਆ ਹੈ ਔਰ ਆਸ ਕਰਦਾ ਕਿ ਅਸੀਂ ਆਉਣ ਵਾਲੇ ਸਮੇਂ 'ਚ ਵੀ ਇਸੇ ਤਰ੍ਹਾਂ ਭਰਾ ਬਣ ਕੇ ਅਸੀਂ ਸੇਵਾ ਕਰਦੇ ਰਵਾਂਗੇ। ਔਰ ਦੁਬਾਰਾ ਫੇਰ ਲੁਧਿਆਣੇ ਦੇ ਲੋਕਾਂ ਦਾ, ਪੰਜਾਬ ਦੇ ਲੋਕਾਂ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਸਰ, ਜਿਵੇਂ ਤੁਸੀਂ ਲੁਧਿਆਣੇ ਤੋਂ ਜਿੱਤੇ ਹੋ, which work is at your first top most priority?
Not there are not only single, ਇੱਕ ਨਹੀਂ ਹੈ ਕੋਈ top most priority, there are so.